ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ। ਪਿਛਲੇ ਛੰਦ ਵਿੱਚ ਆਪ ਨੇ ਸੁਣਿਆ ਕਿ ਜਾਨੀ ਚੋਰ ਬਾਗ ਵਿੱਚ ਰਹਿਣ ਲੱਗ ਪਿਆ ਹੈ ਤੇ ਉੱਥੋਂ ਉੱਠ ਕੇ ਰਾਤ ਨੂੰ ਉਹ ਗਿਆ ਸ਼ਹਿਰ ਬਾਜ਼ਾਰ 'ਚ ਜਾ ਕੇ ਚੋਰੀ ਕੀਤੀ ਹੈ ਤੇ ਆਉਂਦੇ ਨੇ ਫਿਰ ਰਜਿੰਦਰ ਕੁਮਾਰ ਦੇ ਦਰਵਾਜ਼ੇ ਉੱਤੇ ਲਿਖ ਕੇ ਲਾ ਦਿੱਤਾ ਕਿ ਮੈਂ ਜਾਨੀ ਚੋਰ ਤੇਰੀ ਊਨੀ ਗੇਂਦ ਚੁਰਾਉਣ ਵਾਸਤੇ ਆਇਆ ਹਾਂ, ਕੋਈ ਇੰਤਜ਼ਾਮ ਕਰ ਲਾ ਜੇ ਕਰ ਸਕਦਾ ਤਾਂ। ਆਓ ਇਸ ਤੋਂ ਅੱਗੇ ਸੁਣੀਏ ਕਿਵੇਂ ਹੋਇਆ। ਤੜਕਸਾਰ ਦਾ ਵਕਤ ਜੋ ਜਦੋਂ ਹੋ ਗਿਆ ਆਏ, ਨਹੀਂ ਕਿਸੇ ਨੇ ਰੋਕਿਆ ਤੁਰਤ ਬਾਗ ਮੇ ਜਾਏ। ਜਿਸ ਵੇਲੇ ਬੋਲੇ ਚਿੜੀਆਂ ਜਨੌਰ ਜੀ, ਮਾਲਣ ਵਿਚਾਰੀ ਕਰਦੀ ਹੈ ਗੌਰ ਜੀ। ਹੋ ਜਿਸ ਵੇਲੇ ਬੋਲੇ ਚਿੜੀਆਂ ਜਨੌਰ ਜੀ, ਮਾਲਣ ਵਿਚਾਰੀ ਕਰਦੀ ਹੈ ਗੌਰ ਜੀ। ਚੱਲ ਪਤਾ ਲਵਾਂ ਬੁੱਢੜੀ ਵਿਚਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ। ਨਾਲੇ ਜਿਹੜੀ ਸੇਵਾ ਵੱਡਿਆਂ ਦੀ ਕੀਜੀਏ, ਆਰ ਪਰਵਾਰ ਨੂੰ ਵੀ ਤਾਰ ਲੀਜੀਏ। ਹੋਵੰਦਾ ਭਲਾ ਜੋ ਪਰ ਉਪਕਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ। ਹੋ ਭੋਲੀ ਭਾਲੀ ਮਾਈ ਦੀ ਟਹਿਲ ਕਰਕੇ, ਓ ਭੋਲੀ ਭਾਲੀ ਮਾਈ ਦੀ ਟਹਿਲ ਕਰਕੇ, ਜਾਵੇਂਗੀ ਅਖੀਰ ਨੂੰ ਸੁਰਗ ਮਰ ਕੇ। ਇਹੋ ਵੇਲਾ ਹੁੰਦਾ ਪੁੱਜ ਕੇ ਲਚਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ। ਸਾਡੇ ਉੱਤੇ ਕਿਹੜਾ ਇਹ ਵਕਤ ਆਉਣਾ ਨਹੀਂ, ਬਈ ਸਾਡੇ ਉੱਤੇ ਕਿਹੜਾ ਇਹ ਵਕਤ ਆਉਣਾ ਨਹੀਂ, ਸਿੱਧੇ ਮੁਖ ਨਾਲ ਕਿਸੇ ਨੇ ਬੁਲਾਉਣਾ ਨਹੀਂ। ਕਰੇ ਕੋਈ ਗੌਰ ਨਾ ਆਵਾਜ਼ ਮਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ। ਜੋਬਨ ਜਵਾਨੀ ਢਾਈ ਦਿਨ ਰਹਿਣੀ ਐ, ਸਿਰ ਤੇ ਬੁਢਾਪੇ ਦੀ ਆ ਚੋਟ ਪੈਣੀ ਐ। ਹੁੰਦਾ ਹਾਲ ਇਹੋ ਦੁਨੀਆ ਜੋ ਸਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ।
ਹੋ ਜਿੰਨਾ ਚਿਰ ਹੋਣ ਨੱਕ ਮੇ ਸਵਾਸ ਜੀ, ਓਨਾ ਚਿਰ ਰੱਖਦਾ ਹਰੇਕ ਆਸ ਜੀ। ਦੁੱਖਾਂ ਦੇ ਅੰਦਰ ਆਪ ਦਾ ਚਤਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ। ਉੱਠ ਖੜੀ ਇਤਨਾ ਵਿਚਾਰ ਕਰਕੇ, ਆਈ ਤੱਤੇ ਪਾਣੀ ਦਾ ਗਲਾਸ ਭਰ ਕੇ। ਬਣੇ ਕੀ ਕਿਸ਼ੋਰ ਹੈ ਹਿੰਮਤ ਹਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ, ਦਿਲੋਂ ਡਰ ਮਾਰੇ ਰਾਜੇ ਦੀ ਦੁਲਾਰੀ ਦਾ। ਹੋ ਮਾਲਣ ਮੱਥਾ ਟੇਕਦੀ ਪੈਰਾਂ ਦੇ ਵਿੱਚ ਜਾਏ, ਆਖੇ ਮਾਤਾ ਮੇਰੀਏ ਧੋ ਮੂੰਹ ਨੂੰ ਚਿੱਤ ਲਾਏ। ਮਾਲਣ ਕਹੇ ਕਿ ਮਾਈ ਕਰਮਾਂ ਦੀ ਮਾਰ ਹੋਈ, ਕਿੱਥੋਂ ਰੋਗ ਲੱਗਾ ਤੈਨੂੰ ਖੰਘ ਦੀ ਬਿਮਾਰੀ ਦਾ। ਜਿੰਨਾ ਚਿਰ ਜਾਗਦੀ ਰਹੀ ਜੇ ਰਹੀ ਦੇਖਦੀ ਮੈਂ, ਅੱਧੀ ਰਾਤੋਂ ਜ਼ੋਰ ਪਿਆ ਨੀਂਦਰ ਹਥਿਆਰੀ ਦਾ। ਫੇਰ ਮੈਨੂੰ ਪਤਾ ਨਹੀਂ ਕੀ ਤੇਰੇ ਨਾਲ ਬੀਤਿਆ ਸੀ, ਕੌਣ ਪਤਾ ਲਵੇ ਇਸ ਹਾਲਤ ਤੁਮਾਰੀ ਦਾ। ਉਹ ਤਾੜੇ ਵਾਂਗ ਪਿੰਜਿਆ ਸਰੀਰ ਤੇਰਾ ਖੁਲਕੀ ਨੇ, ਕਰਦੇ ਕਿਸ਼ੋਰ ਭਲਾ ਰਾਜੇ ਦੀ ਦੁਲਾਰੀ ਦਾ। ਬੁੜੀ ਮਾਈ ਆਖਦੀ ਕੀ ਪੁੱਛਦੀ ਹਵਾਲ ਧੀਏ, ਸਾਰੀ ਰਾਤ ਕੱਟਦੀ ਮੈਂ ਦੋਜ਼ਖਾਂ ਦੇ ਸੰਗ ਨੀ। ਲੱਗਦੀ ਨਾ ਮੰਜੇ ਨਾਲ ਪਿੱਠ ਇਸ ਚੰਦਰੀ ਦੀ, ਆਣ ਇਸ ਖੰਘ ਨੇ ਸਥਲ ਕੀਤੇ ਅੰਗ ਨੀ। ਕੌਣ ਸੁਖਦਾਈ ਜਿਹੜਾ ਮਾਈ ਦਾ ਇਲਾਜ ਕਰੇ, ਮੈਂ ਤੈਨੂੰ ਕੀ ਦੱਸਾਂ ਜਿੰਨਾ ਹੋਮਦੀ ਮੈਂ ਤੰਗ ਨੀ। ਕੌਣ ਸੁਖਦਾਈ ਜਿਹੜਾ ਮਾਈ ਦਾ ਇਲਾਜ ਕਰੇ, ਕੀ ਮੈਂ ਤੈਨੂੰ ਦੱਸਾਂ ਜਿੰਨਾ ਹੋਮਦੀ ਮੈਂ ਤੰਗ ਨੀ। ਹੋ ਵੱਖੀਆਂ ਦੁਖਣ ਨਾੜਾਂ ਕਸੀਆਂ ਸਤਾਰ ਵਾਂਗੂ, ਵੱਖੀਆਂ ਦੁਖਣ ਨਾੜਾਂ ਕਸੀਆਂ ਸਤਾਰ ਵਾਂਗੂ, ਆਵੇ ਨਾ ਕਿਸ਼ੋਰ ਚਿੱਠੀ ਮੌਤ ਕੀ ਬਰੰਗ ਨੀ। ਆਖੇ ਮੂੰਹੋਂ ਮਾਲਣ ਕਹੂੰ ਮੈਂ ਰਾਜ ਕੰਨਿਆ ਨੂੰ, ਚੰਦਰੀ ਬਿਮਾਰੀ ਦਾ ਇਲਾਜ ਕਰਵਾ ਦੇਵੇ। ਰਾਜੇ ਦੇ ਹਕੀਮ ਨੀ ਸਮਾਨ ਲੁਕਮਾਨ ਦੇ ਹੈ, ਉਹਦੇ ਕੋਲੋਂ ਲੈ ਕੇ ਜੇ ਦਵਾਈ ਨੂੰ ਪਹੁੰਚਾ ਦੇਵੇ। ਥੋੜ੍ਹਿਆਂ ਦਿਨਾਂ ਮੇ ਹੀ ਆਰਾਮ ਆਜੂ ਦੁੱਖੜੇ ਨੂੰ, ਬੜਾ ਹੀ ਸਿਆਣਾ ਸਰੋਂ ਹੱਥ ਤੇ ਜਮਾ ਦੇਵੇ। ਹੋ ਆਵੇ ਜਾਂ ਸ਼ਹਿਜ਼ਾਦੀ ਅੱਜ ਆਖੀਏ ਕਿਸ਼ੋਰ ਚੰਦਾ, ਆਵੇ ਜਾਂ ਸ਼ਹਿਜ਼ਾਦੀ ਅੱਜ ਆਖੀਏ ਕਿਸ਼ੋਰ ਚੰਦਾ, ਖਾ ਕੇ ਰਹਿਮ ਜੇ ਖਰੈਤ ਪੱਲੇ ਪਾ ਦੇਵੇ।